ਤੇਤੀਵਾਂ ਗੁਰਮਤਿ ਸਮਾਗਮ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣ ਵਾਲਿਆਂ ਦੀ ਬਰਸੀ ਸਮਾਗਮ ਨਿੱਘੀ ਯਾਦ ਵਿੱਚ ਲਗਾਇਆ ਜਾ ਰਿਹਾ ਹੈ, ਜੋ ਕਿ ਬਾਬਿਆਂ ਵੱਲੋਂ ਸਾਨੂੰ ਆਪਣਾ ਪੰਜ ਥਾਨ ਦਿੱਤੇ ਗਏ, ਉਹਨਾਂ ਦੀ ਰਹਿਮਤਾਂ ਨਾਲ ਬਹੁਤ ਵਧੀਆ ਸਾਡੀ ਸੇਵਾ ਚੱਲ ਰਹੀ ਹੈ ਔਰ ਸਿੱਖੀ ਪ੍ਰਤੀ ਵੀ ਜਾਗਰੂਕਤਾ ਚੱਲ ਰਹੀ ਹੈ।
ਕਿਸ ਦਿਨ ਦੀ ਜਿਹੜੀ ਤੁਸੀਂ ਆਰੰਭਤਾ ਕੀਤੀ ਤੇ ਹੁਣ ਤੱਕ ਕਿੰਨੇ ਜਿਹੜੀਆਂ ਤੁਸੀਂ ਸਜਾ
ਇਹ ਆਪਣਾ ਚੌਵੀ ਤਰੀਕ ਤੋਂ ਆਰੰਭਤਾ ਕੀਤੀ ਹੀ ਗਈ ਸੀ ਸ਼ਾਮ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਰਾਤ ਤੋਂ, ਅੱਜ ਪੱਚੀ ਤਰੀਕ ਦੀ ਹੋ ਗਈ ਆਪਣੀ ਦਸ ਤੋਂ ਦਸ ਤੋਂ ਚਾਰ ਵਜੇ ਤੱਕ ਸਮਾਪਤੀ ਹੋ ਜਾਏਗੀ।
Jan Hetaishi, टीआरपी नहीं भरोसा आपका।
ਵਾਲੇ ਜਿਹਨਾਂ ਦਾ ਕਿ ਬਰਸੀ ਸਮਾਗਮ ਜਿਹੜਾ ਉਹ ਮਨਾਇਆ ਜਾ ਰਿਹਾ। ਸੋ ਸਾਡੇ ਨਾਲ ਇਹ ਸਿੱਖ ਵੀਰ ਨੇ ਜੋ ਇਹ ਮੇਲੇ ਸਮਾਗਮ ਜਾਂ ਹੋਰ ਵੀ ਕਿਤੇ ਸਿੱਖ ਗੁਰਦੁਆਰਾ, ਇਤਿਹਾਸਕ ਗੁਰਦੁਆਰੇ ਨੇ, ਉੱਥੇ ਜਾ ਕੇ ਫ੍ਰੀ ਪੱਗਾਂ ਦੀ ਸੇਵਾ ਕਰਦੇ ਨੇ। ਸੋ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ ਵਾ, ਗੁਰਮਤਿ ਸਮਾਗਮ ਤੇਤੀਵਾਂ ਗੁਰਮਤਿ ਸਮਾਗਮ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣ ਵਾਲਿਆਂ ਦੀ ਬਰਸੀ ਸਮਾਗਮ ਨਿੱਘੀ ਯਾਦ ਵਿੱਚ ਲਗਾਇਆ ਜਾ ਰਿਹਾ ਹੈ, ਜੋ ਕਿ ਬਾਬਿਆਂ ਵੱਲੋਂ ਸਾਨੂੰ ਆਪਣਾ ਪੰਜ ਥਾਨ ਦਿੱਤੇ ਗਏ, ਉਹਨਾਂ ਦੀ ਰਹਿਮਤਾਂ ਨਾਲ ਬਹੁਤ ਵਧੀਆ ਸਾਡੀ ਸੇਵਾ ਚੱਲ ਰਹੀ ਹੈ ਔਰ ਸਿੱਖੀ ਪ੍ਰਤੀ ਵੀ ਜਾਗਰੂਕਤਾ ਚੱਲ ਰਹੀ ਹੈ ਔਰ ਆਪਣਾ ਦਸਤਾਰ ਕੋਚਾਂ ਦੇ ਸਹਿਯੋਗ।
ਕਿਵੇਂ ਬਾਬਾ ਜੀ ਮਨ ਦੇ ਵਿੱਚ ਆਇਆ ਵੀ ਗੁਰਦੁਆਰੇ ਵਿੱਚ ਜਾ ਕੇ ਜਿਹੜੀ ਨੌਜਵਾਨ ਨੂੰ ਜਿਹੜਾ ਸਿੱਖੀ ਇਹ ਕੰਮ ਸਾਰੇ ਸੇਵਾ ਕਰਨੀ, ਕਿ ਕਿਵੇਂ ਮਨ ਦੇ ਵਿੱਚ ਆਇਆ ਵੀ ਨੌਜਵਾਨ ਨੂੰ ਜਾ ਕੇ ਗੁਰਦੁਆਰੇ ਦੇ ਵਿੱਚ ਜਿਹੜੀ ਦਸਤਾਰ ਜਿਹੜੀ ਸਜਾਉਣੀ?
ਹਾਂਜੀ, ਫਿਰ ਕਿਉਂਕਿ ਸਾਡਾ ਪਰਿਵਾਰ ਸ਼ੁਰੂ ਤੋਂ ਹੀ ਸਿੱਖੀ ਤੋਂ ਪ੍ਰਚਲਿਤ ਕਰਦਾ ਹੈ, ਇਸ ਕਰਕੇ ਤੇ ਔਰ ਆਪਣੇ ਦਸਤਾਰ ਕੋਚ ਹੋਰ ਵੀ ਨਾਲ ਦੇ ਅੰਮ੍ਰਿਤਪਾਲ ਭਾਜੀ, ਕਰਨਵੀਰ ਸਿੰਘ ਤੇ ਹੋਰ ਅਨੇਕਾਂ ਅਨੇਕਾਂ ਵੀਰ ਨੇ ਸਾਡੇ ਨਾਲ ਜੁੜੇ ਹੋਏ ਤੇ ਆਪਣਾ ਹੋਰ
ਮਤਲਬ ਇੱਕ ਵੱਖਰਾ ਜਿਹੜਾ ਟ੍ਰੈਂਡ ਜਿਹੜਾ ਤੁਸੀਂ ਪੱਗ ਦਾ ਜਿਹੜਾ ਕਰ ਰਹੇ ਵੀ ਨੌਜਵਾਨ ਜਿਹੜਾ ਇਸ ਵੱਲ ਆਕਰਸ਼ਿਤ ਹੋਣ।
ਇਹ ਇਸ ਪ੍ਰਤੀ ਚੱਲ ਰਹੇ ਹੈ ਵੀ ਛੋਟੇ ਬੱਚਿਆਂ ਨੂੰ ਪੱਗ ਵੀ ਸਨਮਾਨਿਤ ਕੀਤੀ ਜਾ ਰਹੀ ਹੈ ਵੀ ਜਿਹੜਾ ਆਪਣਾ ਗੁਰਮਤਿ ਸਮਾਗਮ ਦੇ ਨਾਲ ਜੁੜਨ, ਗੁਰਸਿੱਖੀ ਨੂੰ ਪ੍ਰਚਲਿਤ ਕਰਨ, ਹੋਰ ਦੁਬਾਰਾ ਮਤਲਬ ਸਿੱਖੀ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜਨ ਬੱਚੇ ਆਪਣੇ। ਹਾਂਜੀ,
ਕਿ ਕਿਸ ਦਿਨ ਦੀ ਜਿਹੜੀ ਤੁਸੀਂ ਆਰੰਭਤਾ ਕੀਤੀ ਤੇ ਹੁਣ ਤੱਕ ਕਿੰਨੇ ਜਿਹੜੀਆਂ ਤੁਸੀਂ ਸਜਾ ਚੁੱਕੇ ਹੋ?
ਇਹ ਆਪਣਾ ਚੌਵੀ ਤਰੀਕ ਤੋਂ ਆਰੰਭਤਾ ਕੀਤੀ ਹੀ ਗਈ ਸੀ ਸ਼ਾਮ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਰਾਤ ਤੋਂ, ਅੱਜ ਪੱਚੀ ਤਰੀਕ ਦੀ ਹੋ ਗਈ ਆਪਣੀ ਦਸ ਤੋਂ ਦਸ ਤੋਂ ਚਾਰ ਵਜੇ ਤੱਕ ਸਮਾਪਤੀ ਹੋ ਜਾਏਗੀ। ਪਰ ਸਾਡੀਆਂ ਦੋ ਸੌ ਪਲੱਸ ਪੱਗਾਂ ਬੰਨ੍ਹ ਚੁੱਕੀਆਂ ਨੇ ਔਰ ਸਿੱਖੀ ਪ੍ਰਤੀ ਵੀ ਕੁਝ ਬੱਚੇ ਜੁੜ ਚੁੱਕੇ ਨੇ ਉਹਨਾਂ ਦੇ ਦੁਆਰਾ, ਜੋ ਕਿ ਇਹ ਕੈਂਪ ਹੋਰ ਸਫਲ ਹੁੰਦਾ ਜਾ ਰਿਹਾ। ਸਾਡੇ ਦਸਤਾਰ ਕੋਚਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਕਿ- ਕਿਹੜਾ ਨੌਜਵਾਨਾਂ ਦੇ ਵਿੱਚ ਜ਼ਿਆਦਾ ਜਿਹੜਾ ਪੱਗ ਬੰਨ੍ਹਣ ਦਾ ਟ੍ਰੈਂਡ ਹੁੰਦਾ?
ਵੱਟਾਂ ਵਾਲੀ ਪੱਗ, ਡਬਲ ਪੇਚੀ, ਅੰਮ੍ਰਿਤਸਰੀ ਸਾਈਡ ਪੱਗ, ਫ੍ਰੀ ਸਟਾਈਲ ਪੱਗ।
ਮਤਲਬ ਤੁਹਾਡਾ ਜਿਹੜਾ ਮੋਟੀਵੇਸ਼ਨ ਇਹੋ ਹੀ ਆ ਵੀ ਨੌਜਵਾਨ, ਹਰ ਨੌਜਵਾਨ ਜਿਹੜਾ ਸਿੱਖੀ ਸਰੂਪ ਚ ਆਵੇ।
ਸਾਡਾ ਮੋਟੀਵੇਸ਼ਨ ਇਹੋ ਹਮੇਸ਼ਾ ਹੋਵੇਗਾ ਵੀ ਸਿੱਖੀ ਨਾਲ ਬੱਚੇ ਸਾਡੇ ਜੁੜਨ, ਕਿਉਂਕਿ ਬਹੁਤ ਹੀ ਟੁੱਟ ਚੁੱਕੇ ਹਨ।
ਮਤਲਬ ਕਿੰਨੇ ਜਿਹੜੇ ਨੌਜਵਾਨ ਨੇ ਜਿਹੜੇ ਤੁਹਾਡੇ ਮਤਲਬ ਬੰਨ੍ਹ ਕੇ ਜਿਹੜੀ ਇਸ ਚੀਜ਼ ਨੂੰ ਕਰਕੇ ਜਿਹੜੇ ਇਸ ਚੀਜ਼ 'ਚ ਆ ਗਏ, ਆਸ ਬਣੇ ਆ ਗਏ?
ਕੁਝ ਆਪਣੇ ਤੋਂ ਅੱਜ ਤੱਕ ਦਸ ਵੀਹ ਤੋਂ ਆ ਚੁੱਕੇ ਨੇ ਵੀ ਜਿਹੜੇ ਰੀਅਲ ਵਿੱਚ ਬਣ ਚੁੱਕੇ ਨੇ ਸਿੱਖ।
ਕਿੰਨੇ ਤਰ੍ਹਾਂ ਦੀ ਜਿਹੜੀਆਂ ਪੱਗਾਂ ਜਿਹੜੇ ਬੰਨ ਲੈਂਦੇ ਹੋ?
ਪੱਗ ਹਰ ਇੱਕ ਤਰੀਕਾ ਹੈ, ਹਰ ਇੱਕ ਹੀ। ਹਾਂਜੀ।
ਜਿਹੜੇ ਅੱਜ ਕੱਲ੍ਹ ਜਿਹੜੇ ਨੌਜਵਾਨ ਨੇ, ਜਿਹੜੇ ਵੱਖ ਵੱਖ ਤਰ੍ਹਾਂ ਦੇ ਜਿਹੜੇ ਟ੍ਰੈਂਡ ਦੇ ਵਿੱਚ ਆਉਂਦੀਆਂ ਨੇ, ਉਹ ਉਸ ਤਰ੍ਹਾਂ ਦੀ ਜਿਹੜੀ ਡਿਮਾਂਡ ਕਰਦੇ ਨੇ ਉਹ ਆ ਕੇ?
ਜ਼ਿਆਦਾ ਆਉਣ ਵਾਲੀ ਡਿਮਾਂਡ ਹੈ ਵੱਟਾਂ ਵਾਲੀ ਪੱਗ, ਇੱਕ ਹੈ ਫ੍ਰੀ ਸਟਾਈਲ ਪੱਗ, ਔਰ ਅਨੇਕਾਂ ਹੀ ਪ੍ਰਕਾਰ ਦੀਆਂ ਪੱਗਾਂ ਨੇ, ਆਪਣੇ ਫੇਸ ਅਕੋਰਡਿੰਗ ਪੱਗ ਬੰਨੀ ਜਾਂਦੀ।
ਛੋ- ਛੋਟੇ ਬੱਚਿਆਂ ਨੂੰ ਜਿਹੜੀ ਕਿਸ ਤਰ੍ਹਾਂ
ਛੋਟੇ ਬੱਚਿਆਂ ਨੂੰ ਫ੍ਰੀ ਸਟਾਈਲ ਵੱਟਾਂ ਵਾਲੀ ਪੱਗ। ਹਾਂਜੀ।
ਜਿਹੜੀ ਹੁਣ ਤੱਕ ਜਿੱਥੇ ਵੀ ਤੁਸੀਂ ਸੇਵਾ ਕਰਨ ਜਾਂਦੇ ਜੋ, ਕਮੇਟੀ ਜਾਂ ਗੁਰਦੁਆਰਾ ਨੂੰ ਕਿ ਕਿਸ ਤਰ੍ਹਾਂ ਦਾ ਸਹਿਯੋਗ ਤੁਹਾਨੂੰ ਦਿੱਤਾ ਜਾਂਦਾ?
ਸਾਨੂੰ ਕਮੇਟੀਆਂ ਸਾਰਾ ਹੀ ਸਹਿਯੋਗ ਦਿੰਦੀਆਂ ਨੇ ਅਤੇ ਸਾਡੇ ਨਾਲ ਨੌਜਵਾਨ ਜੋ ਵੀ ਜੁੜੇ ਹੋਏ ਨੇ, ਉਹ ਸਾਨੂੰ ਪੂਰਾ ਸਹਿਯੋਗ ਕਰਦੇ ਆ। ਉਹਨਾਂ ਦੀ ਵਜ੍ਹਾ ਨਾਲ ਸਾਡਾ ਸਾਰਾ ਵਧੀਆ ਚੱਲਦਾ, ਮਤਲਬ ਸਰਕਲ ਪੱਗਾਂ ਦਾ ਸਾਰਾ ਕੁਝ ਵਧੀਆ, ਆਪਣਾ ਸਾਰਾ ਹੀ ਐ।
ਜਿਸ ਤਰ੍ਹਾਂ ਤੁਸੀਂ ਸੇਵਾ ਕਰਦੇ ਹੋ, ਲੈ ਕੇ ਸਿੱਖ ਨੌਜਵਾਨਾਂ ਨੂੰ ਜਿਹੜਾ ਸਿੱਖੀ ਸਰੂਪ ਦੇ ਵਿੱਚ ਲਿਆ ਰਹੇ ਹੋ, ਕਿਸੇ ਐਨ ਆਰ I ਵੀਰ ਨੇ ਜਾਂ ਕਿਸੇ ਸੰਸਥਾ ਨੇ ਤੁਹਾਨੂੰ ਮੋਟੀਵੇਸ਼ਨ ਕੀਤਾ?
ਜੋ ਸੰਸਥਾ ਤੋਂ ਨਹੀਂ, ਆਪਣਾ ਮਤਲਬ ਜੋ ਸਾਡੇ ਵੀਰ ਨਾਲ ਜੁੜੇ ਹੋਏ ਨੇ, ਕਰਨਵੀਰ ਸਿੰਘ ਤੇ ਹਰਸਿਮਰਨ ਸਿੰਘ, ਉਹ ਵੀ ਵੀਰ ਸਾਡੇ ਨੇ, ਫੌਜੀ ਵੀਰ ਨੇ, ਕੁਝ ਕੁਝ ਪਿੰਡ ਦੇ ਸਹਿਯੋਗ ਨੇ, ਕੁਝ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ। ਹਾਂਜੀ। ਤੇ ਮੇਰਾ ਪਿੰਡ ਜੌੜਾ ਸਿੰਘਾ ਵਾ।
ਕਿ- ਕਿਹੜਾ ਇਲਾਕਾ ਤੇ ਕਿਹੜਾ ਪਿੰਡ ਆ?
ਹਾਂਜੀ।
ਉੱਥੇ ਦੁਕਾਨ ਆਪਣੀ?
ਆਪਣੀ ਦੁਕਾਨ ਹੈਗੀ ਆ ਡੇਰਾ ਰੋਡ, ਧਰਮਕੋਟ।
ਹਰ ਜਿੱਦਾਂ ਦੇ ਮਤਲਬ ਹੁੰਦੇ ਨੇ ਸਮਾਗਮ ਹੁੰਦੇ ਨੇ ਗੁਰਦੁਆਰੇ ਦੇ, ਫਿਰ ਤੁਸੀਂ ਜਾਂਦੇ ਜੇ?
ਹਾਂਜੀ ਹਾਂਜੀ, ਅਸੀਂ ਸਾਰੇ ਸਮਾਗਮ ਤੇ ਜਾਈਦਾ, ਜਿਹੜਾ ਕਿ ਵੀ ਸਾਨੂੰ ਮੌਕਾ ਦੇਵੇ, ਅਸੀਂ ਉੱਥੇ ਹਾਜ਼ਰੀ ਭਰ ਆਈਦੀ।
ਸੋ ਇਹ ਸੀ ਸਿੱਖ ਨੌਜਵਾਨ ਜਿਹੜੇ ਆਪਣੀ ਸ਼ੌਪ ਵੀ ਹੈਗੀ ਆ, ਪਰ ਜੇ ਇਸ ਤਰ੍ਹਾਂ ਦੇ ਬਰਸੀ ਸਮਾਗਮ ਹੁੰਦੇ ਨੇ ਜਾਂ ਗੁਰਦੁਆਰੇ ਵਿੱਚ ਕੋਈ ਵੀ ਸਮਾਗਮ ਹੁੰਦਾ ਵਾ, ਨੌਜਵਾਨਾਂ ਨੂੰ ਜਿਹੜੀ ਆ ਸਿੱਖੀ ਸਰੂਪ ਦੇ ਵੱਲ ਲੈ ਕੇ ਜਾਂਦੇ ਨੇ, ਪੱਗਾਂ ਦੀ ਫ੍ਰੀ ਸੇਵਾ ਕਰਦੇ ਨੇ। ਵੱਖ ਵੱਖ ਤਰ੍ਹਾਂ ਦੇ ਜਿਹੜੇ ਟ੍ਰੈਂਡ ਆਉਂਦੇ ਨੇ, ਉਸ ਤਰ੍ਹਾਂ ਦੀ ਹੀ ਨੌਜਵਾਨ ਨੂੰ ਪੱਗ ਜਿਹੜੀ ਬੰਨ੍ਹ ਕੇ ਦਿੰਦੇ, ਤਾਂ ਜੋ ਸਿੱਖੀ ਸਰੂਪ ਵੱਲ ਨੌਜਵਾਨ ਇਹਨਾਂ ਵੱਲ ਵੇਖ ਕੇ ਜਿਹੜੇ ਜ਼ਰੂਰ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ।